ਜਿਹੜਾ 16 ਅਗਸਤ ਵਾਲਾ ਹੜ੍ਹ ਹੈ, ਉਹਦੇ ਵਿੱਚ ਸਾਨੂੰ ਇਹ ਕਲੀਅਰ ਦਿਖ ਰਿਹਾ ਸੀਗਾ ਕਿ ਜਿਵੇਂ ਭਾਖੜਾ ਡੈਮ ਹੈ, ਉਹਦੇ ਵਿੱਚ 30 ਜੁਲਾਈ ਨੂੰ ਜਿਵੇਂ ਪਾਣੀ ਦਾ ਇਨਫਲੋ ਹੈ, ਇਨਫਲੋ ਵੱਧ ਆ ਰਿਹਾ ਹੈ, ਆਊਟਫਲੋ ਘੱਟ ਜਾ ਰਿਹਾ ਹੈ। ਫਿਰ ਇਨਫਲੋ ਚਲੋ ਥੋੜਾ ਚੇਂਜ ਵੀ ਹੁੰਦਾ ਸੀਗਾ ਵੀ ਕਦੀ ਘਟ ਗਿਆ, ਕਦੀ ਵੱਧ ਗਿਆ, ਜਿਵੇਂ 60,000, 70,000 ਕਿਊਸੈਕ ਜਾਂ 40,000 ਕਿਊਸੈਕ ਇਦਾਂ ਉੱਪਰ ਨੀਚੇ ਹੁੰਦਾ ਸੀਗਾ। ਆਊਟਫਲੋ ਤਕਰੀਬਨ 40 ਤੇ ਰੱਖਿਆ ਜਾਂਦਾ ਸੀਗਾ ਤੇ ਡੈਮ ਦਾ ਲੈਵਲ ਹੌਲੀ ਹੌਲੀ ਵੱਧ ਰਿਹਾ ਸੀਗਾ, ਕਿਉਂਕਿ ਕਦੀ 40 ਤੋਂ ਵੱਧ ਆ ਜਾਂਦਾ ਸੀ ਇਨਫਲੋ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ 11 ਕੁ ਤਰੀਕ ਤੋਂ, 11 ਅਗਸਤ, ਇੱਕਦਮ ਜਿਹੜਾ ਹੈ ਇਨਫਲੋ ਵਧਣਾ ਸ਼ੁਰੂ ਹੋ ਗਿਆ। ਔਰ ਇਹੀ ਸਟੋਰੀ ਜਿਹੜੀ ਹੈ ਪੌਂਗ ਡੈਮ ਦੀ ਵੀ ਸੀਗੀ ਵੀ ਦੋਨਾਂ ਦੇ ਵਿੱਚ ਇਨਫਲੋ ਜਿਹੜਾ ਹੈ ਸਡਨਲੀ ਵਧਣ ਲੱਗ ਗਿਆ। ਔਰ ਉਹ ਜਿਵੇਂ ਭਾਖੜਾ ਦੇ ਵਿੱਚ 70 ਹੋਇਆ, ਫਿਰ 80 ਹੋਇਆ, ਇਦਾਂ ਹੀ ਪੌਂਗ ਦੇ ਵਿੱਚ ਜਿਹੜਾ ਹੈ ਉਹ 1 ਲੱਖ ਵੀ ਟੱਪਿਆ। ਇਹ 11, 12, 13, 14 ਤੇ 15, ਇਹ 5 ਦਿਨਾਂ ਦੇ ਵਿੱਚ ਇਨਫਲੋ ਜਿਹੜਾ ਕਾਫੀ ਵੱਧ ਗਿਆ।
ਜ਼ਿਆਦਾ ਆ ਰਿਹਾ ਸੀ।
ਪਰ ਆਊਟਫਲੋ ਵਧਾਇਆ ਨਹੀਂ ਗਿਆ।
ਆਊਟਫਲੋ ਉਨਾ ਹੀ ਰੱਖਿਆ ਗਿਆ।
ਆਊਟਫਲੋ ਉਨਾ ਹੀ ਰੱਖਿਆ ਗਿਆ। ਇਨਫੈਕਟ ਪੌਂਗ ਦੇ ਕੇਸ ਦੇ ਵਿੱਚ ਥੋੜਾ ਜਿਹਾ ਘਟਾਇਆ ਗਿਆ।
ਘਟਾਇਆ ਗਿਆ।
ਘਟਾਇਆ ਗਿਆ। ਮਤਲਬ ਇਨਫਲੋ ਜਦੋਂ 1.5 ਲੱਖ ਆ ਰਿਹਾ ਸੀਗਾ ਤੇ ਆਊਟਫਲੋ ਉਦੋਂ ਪਤਾ ਨਹੀਂ 22,000 ਤੋਂ ਘਟਾ ਕੇ 18,000 ਕਰਤਾ ਗਿਆ। ਹੁਣ ਇਹ ਅੰਕੜੇ ਦੇਖ ਕੇ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ ਕਿ ਜੇ ਤਾਂ ਉਦੋਂ ਸਾਨੂੰ ਇਹ ਗੱਲ ਦੀ ਨਾ ਸਮਝ ਸੀਗੀ ਵੀ ਇਹਦਾ ਕੀ ਮਤਲਬ ਹੈ, ਨਾਲੇ ਅਸੀਂ ਜਦੋਂ ਅੰਕੜੇ ਸਾਡੇ ਹੱਥ ਆਏ ਸੀਗੇ, ਅਸੀਂ ਜਦੋਂ ਧਿਆਨ ਦੇਣ ਲੱਗੇ ਸੀਗੇ, ਉਹ 18 19 ਅਗਸਤ ਦੀ ਗੱਲ ਹੈ, ਤਾਂ ਹੜ੍ਹ ਆ ਚੁੱਕਾ ਸੀਗਾ, ਕਿਉਂਕਿ ਸਾਡਾ ਉਦੋਂ ਹੀ ਧਿਆਨ ਗਿਆ ਉਹਦੇ ਵੱਲ ਵੀ ਇਹ ਹੋਇਆ ਕੀ। ਤੇ ਉਦੋਂ ਉਹਨੂੰ ਪਿੱਛੇ ਜਾ ਕੇ ਠੀਕ ਤਾਂ ਹੁਣ ਆਪਾਂ ਕਰ ਨਹੀਂ ਸਕਦੇ ਸੀਗੇ, ਉਹ ਤਾਂ ਹੁਣ ਅੱਗੇ ਜਾਣਾ ਸੀ ਸਾਰਾ ਕੁਝ। ਪਰ ਆ ਪਿਛਲੀਆਂ ਕੁਝ ਇੱਕ ਹਫ਼ਤੇ 10 ਦਿਨ ਦੇ ਜਿਹੜਾ ਅੰਕੜੇ ਸੀਗੇ, ਜਿਹੜੇ ਕਿ ਮੈਂ ਤੁਹਾਨੂੰ ਸਕਰੀਨਸ਼ਾਟ ਦਿਆਂਗਾ ਉਹਦੇ ਅੰਕੜਿਆਂ ਦੇ, ਉਹ ਬਹੁਤ ਹੀ ਹੈਰਾਨੀ ਕਰਨ ਵਾਲੇ ਸੀਗੇ ਕਿ ਕਿਵੇਂ ਡੈਮ ਭਰ ਰਿਹਾ ਹੈ ਔਰ ਆਊਟਫਲੋ ਘਟਾਇਆ ਜਾ ਰਿਹਾ ਹੈ ਜਾਂ ਉਨਾ ਹੀ ਰੱਖਿਆ ਜਾ ਰਿਹਾ ਹੈ। ਤੇ ਫਿਰ ਇੱਕੋ ਵਾਰੀ 16 ਅਗਸਤ ਨੂੰ ਬੜੇ ਵੱਡੇ ਪੱਧਰ ਤੇ ਆਊਟਫਲੋ ਜਿਹੜਾ ਵਧਾਤਾ ਗਿਆ, ਸਡਨ ਜੰਪ। ਸਤਲੁਜ ਦੇ ਵਿੱਚ ਉਹ 80,000 ਕਿਊਸੈਕ ਕਰ ਦਿੱਤਾ ਗਿਆ, 80 ਤੋਂ ਉੱਪਰ ਹੈ।
80 ਤੋਂ ਉੱਪਰ।
16 ਔਰ 17 ਦੋਨੋਂ ਦਿਨ 80,000 ਦੇ ਨੇੜੇ ਤੇੜੇ ਹੈ। ਉਧਰ ਜਿਹੜਾ ਪੌਂਗ ਦਾ ਸੀਗਾ, ਜਿਹੜਾ ਬਿਆਸ ਛੱਡਿਆ ਗਿਆ, ਉਹ 1.5 ਲੱਖ ਹੈ। ਹੁਣ ਪਹਿਲਾਂ ਤਾਂ ਉੱਥੇ ਵੀ 40 50 ਹਜ਼ਾਰ ਆ ਰਿਹਾ ਸੀਗਾ, ਜਦੋਂ 40 50 ਹਜ਼ਾਰ ਤੋਂ ਸਿੱਧਾ 1.5 ਲੱਖ ਗਿਆ ਤੇ ਬਿਆਸ ਨੇ ਵੀ ਸਾਰੇ ਹੱਦ ਬੰਨੇ ਤੋੜਤੇ ਆਪਣੇ, ਜਿੰਨੇ ਉਹਦੇ ਕੋਲ ਬੰਨ ਬੁੰਨ ਸੀਗੇ ਸਾਰੇ ਤੋੜ ਕੇ ਪਿੰਡਾਂ 'ਚ, ਖੇਤਾਂ 'ਚ ਜਿਹੜਾ ਸਾਰੇ ਪਾਸੇ ਉਹ ਬਿਆਸ ਦੀ ਮਾਰ ਪਈ।
ਅੰਮ੍ਰਿਤਸਰ, ਤਰਨ ਤਾਰਨ, ਇਹ
ਇੱਧਰ ਜਦੋਂ ਸਤਲੁਜ ਦਾ ਵੀ ਸੇਮ, ਅੱਛਾ, ਹੋਇਆ ਵੀ ਇੱਕੋ ਦਿਨ 16 ਅਗਸਤ, ਦੋਨਾਂ ਦਾ 16 ਅਗਸਤ ਨੂੰ ਇੱਕਦਮ ਜਿਹੜਾ ਫਲੱਡ ਗੇਟਸ ਖੋਲੇ ਗਏ ਤੇ ਬੜੇ ਵੱਡੇ ਪੱਧਰ ਤੇ ਪਾਣੀ ਦੀ ਮਾਰ ਪਈ। ਹੁਣ ਇਹ ਗੱਲ ਠੀਕ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਡੈਮ ਜਿਹੜਾ ਸੀਗਾ ਭਰਨ ਦੇ ਬਹੁਤ ਨੇੜੇ ਵੀ ਸੀਗਾ। ਪਰ ਫਿਰ ਇਹ ਸਵਾਲ ਬਹੁਤ ਪੁੱਛਣਾ ਵਾਜਬ ਹੈ ਕਿ ਜਦੋਂ ਇਹ ਮਜਬੂਰੀ ਨਹੀਂ ਸੀਗੀ, ਕਿ ਜਦੋਂ ਪਹਾੜਾਂ ਤੇ ਮੀਂਹ ਬਹੁਤ ਜ਼ਿਆਦਾ ਨਹੀਂ ਪੈ ਰਿਹਾ ਸੀਗਾ, ਸਾਡੇ ਮੈਦਾਨਾਂ 'ਚ ਵੀ ਬਹੁਤ ਜ਼ਿਆਦਾ ਨਹੀਂ ਪੈ ਰਿਹਾ ਸੀਗਾ, ਉਦੋਂ ਅਸੀਂ ਆਊਟਫਲੋ ਵਧਾ ਕੇ ਤੇ ਡੈਮ ਦੇ ਵਿੱਚ ਥੋੜੀ ਜਿਹੀ ਸਪੇਸ ਕਿਉਂ ਨਹੀਂ ਕ੍ਰੀਏਟ ਕੀਤੀ, ਜਦ ਸਾਨੂੰ 15 ਦਿਨ ਦੀਆਂ ਪ੍ਰੈਡਿਕਸ਼ਨਸ ਤੇ ਅੱਜਕੱਲ੍ਹ ਆਮ ਅਵੇਲੇਬਲ ਹੁੰਦੀਆਂ ਵੈਦਰ ਦੀਆਂ।
ਤੋ ਇਹ ਇੱਕ ਬਹੁਤ ਵੱਡੀ ਜਿਹੜੀ ਮੈਂ ਅਣਗਹਿਲੀ ਦੀ ਗੱਲ ਕਰਦਾ ਜਾਂ ਕੁਤਾਹੀ ਦੀ ਗੱਲ ਕਰਦਾ, ਉਹ ਇਹ ਗੱਲ ਹੈ ਕਿ ਜਦੋਂ ਸਾਡੇ ਕੋਲ 10-15 ਦਿਨ ਦਾ ਟਾਈਮ ਸੀ ਤਿਆਰੀ ਕਰਨ ਨੂੰ, ਅਸੀਂ ਉਹ ਗਵਾ ਲਿਆ।
ਪਰ ਕਾਰਨ ਕੀ ਰਿਹਾ? ਜੇ ਅਗਲੇ ਕੋਲ ਪਿੱਛੇ ਪਾਣੀ ਆ ਰਿਹਾ ਸੀ, ਜ਼ਿਆਦਾ ਆ ਰਿਹਾ ਸੀ, ਤਾਂ ਉਹ ਛੱਡ ਕਿਉਂ ਘੱਟ ਰਹੇ ਸੀ? ਇਸ ਦੇ ਪਿੱਛੇ ਕਾਰਨ ਕੀ ਰਿਹਾ?
ਹੁਣ ਕਾਰਨ ਦੇਖੋ, ਜੇ ਮੀਡੀਆ ਨਹੀਂ ਕਢਾ ਸਕਿਆ ਉਹਨਾਂ ਤੋਂ ਕਾਰਨ, ਉਹ ਇਹ ਅਸੀਂ ਪ੍ਰੈਸ ਨੋਟ ਭੇਜਿਆ, ਇੱਕ ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਿਆ ਉਸ ਵੇਲੇ, ਕੋਈ ਬਹੁਤੀਆਂ ਅਖਬਾਰਾਂ ਨੇ ਕਵਰ ਵੀ ਨਹੀਂ ਕੀਤਾ ਉਹਨੂੰ। ਪਰ ਫਿਰ ਉਹਨਾਂ ਨੇ ਪਿੱਛਾ ਵੀ ਕੀਤਾ, ਚੇਅਰਮੈਨ BBMB ਨੂੰ ਜਾ ਕੇ ਪੁੱਛਿਆ ਵੀ, ਤੇ ਫਿਰ ਕੁਝ ਹੋਰ ਪੱਤਰਕਾਰਾਂ ਨੇ ਵੀ ਪੁੱਛਿਆ, ਉਹਨਾਂ ਨੇ ਕੋਈ ਇਸ ਗੱਲ ਦਾ ਕਲੀਅਰ ਕੱਟ ਜਵਾਬ ਨਹੀਂ ਦਿੱਤਾ। ਉਹਨਾਂ ਨੇ ਬਸ ਗੋਲ-ਮੋਲ ਜਿਹੇ ਆਨਸਰ ਦਿੱਤੇ। ਤੇ ਫਿਰ ਜਦੋਂ ਕੁਝ ਲੋਕਾਂ ਨੇ ਬਾਅਦ ਚੋਂ ਘੇਰ ਕੇ ਹੀ ਇੱਕ ਤਰ੍ਹਾਂ ਉਹਨਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਆਹ ਡੇਟਾ ਤਾਂ ਇੱਦਾਂ ਕਹਿੰਦਾ, ਤੇ ਉਹਨਾਂ ਨੇ ਕੋਈ ਅਜੀਬ ਜਿਹਾ ਜਵਾਬ ਦਿੱਤਾ ਵੀ ਡੇਟਾ ਜਿਹੜਾ ਹੈਗਾ ਉਹ ਸਾਡਾ ਤਾਂ ਜੀ ਮਤਲਬ ਇੱਦਾਂ ਸਾਡਾ ਵੈਬਸਾਈਟ ਤੇ ਅਵੇਲੇਬਲ ਹੀ ਨਹੀਂ ਹੁੰਦਾ, ਆਮ ਲੋਕਾਂ ਨੂੰ ਅਸੀਂ ਦਿਖਾਉਂਦੇ ਹੀ ਨਹੀਂ ਹੈਗਾ, ਉਹ ਤਾਂ ਪਾਕਿਸਤਾਨ ਤੋਂ ਕਿਸੇ ਨੇ ਹੈਕ ਕਰ ਲਿਆ ਸੀ, ਕੋਈ ਇੱਦਾਂ ਦੀਆਂ ਗੱਲਾਂ ਉਹਨਾਂ ਨੇ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤਾਂ ਉਹਦਾ ਮਤਲਬ ਇਹ ਨਿਕਲਦਾ ਕਿ ਉਹ ਟਰਾਂਸਪੇਰੈਂਸੀ ਨਹੀਂ ਚਾਹੁੰਦੇ। ਤੇ ਸਾਨੂੰ ਫਿਰ ਇਹ ਲੱਗਿਆ ਕਿ ਜੇ ਹੁਣ ਡੇਟਾ ਵੀ ਗਾਇਬ ਹੋ ਗਿਆ ਤੇ ਅੱਗੋਂ ਵੀ ਟਰਾਂਸਪੇਰੈਂਸੀ ਦਾ ਰਿਸਕ ਹੈਗਾ, ਤੇ ਫਿਰ ਅਸੀਂ ਉਹ ਡੇਟਾ ਨੂੰ ਆਪਣੇ ਤਰੀਕੇ ਨਾਲ ਕਿਸੇ ਹੋਰ ਸੋਰਸਸ ਤੋਂ ਲੈਣਾ ਸ਼ੁਰੂ ਕੀਤਾ, ਕਿਉਂਕਿ BBMB ਵੀ ਤਾਂ ਅਲਟੀਮੇਟਲੀ ਕਈ ਸਟੇਟਾਂ ਦੇ ਨਾਲ, ਕਈ ਅਫਸਰਾਂ ਦੇ ਨਾਲ, ਕਈ ਅਦਾਰਿਆਂ ਦੇ ਨਾਲ ਉਹ ਡੇਟਾ ਇੰਟਰਨਲੀ ਸ਼ੇਅਰ ਕਰਦਾ ਹੈ। ਤੇ ਚਲੋ ਉਹ ਕੰਮ ਅਸੀਂ ਫਿਰ ਦੂਸਰੇ ਤਰੀਕੇ ਕਰਨਾ ਸ਼ੁਰੂ ਕੀਤਾ ਤੇ ਉਹ ਡੇਟਾ ਨੂੰ ਅਸੀਂ ਇੱਕ ਮਹੀਨਾ ਪਹਿਲੇ ਦਾ ਜਿਹੜਾ ਹੈ ਮਤਲਬ ਰਿਲੀਜ਼ ਕਰ ਰਹੇ ਹਾਂ ਸੋਸ਼ਲ ਮੀਡੀਆ ਤੇ ਵੀ ਤੇ ਮੀਡੀਆ ਨੂੰ ਵੀ ਭੇਜ ਦਿੰਦੇ ਹਾਂ ਕਿ ਭਾਈ ਹੁਣ ਆਹ ਸਥਿਤੀ ਆ ਗਈ, ਹੁਣ ਆਹ ਸਥਿਤੀ ਆ ਗਈ। ਤੇ ਮੈਨੂੰ ਇਹ ਲੱਗਦਾ ਕਿ ਇਹ ਕੰਮ ਤਾਂ ਭਗਵੰਤ ਮਾਨ ਜੀ ਨੂੰ ਆਪ ਕਰਨਾ ਚਾਹੀਦਾ, ਵੀ ਇਹ ਸਭ ਤੋਂ ਇੰਪੋਰਟੈਂਟ ਮਸਲਾ ਹੈ ਪੰਜਾਬ ਦਾ ਇਸ ਵੇਲੇ, ਜਦੋਂ ਇਹ ਸਾਵਣ ਭਾਦੋਂ ਦੇ ਵਿੱਚ ਹੜ੍ਹ ਆਉਣ ਦਾ ਡਰ ਹੁੰਦਾ ਹੈ ਤੇ ਪੰਜਾਬ ਦੇ ਵਾਸਤੇ ਤਾਂ ਆਹੀ ਧੁੜਕੂ ਲੱਗੀ ਹੁੰਦੀ ਹੈ ਕਿ ਪਾਣੀ ਨਾ ਆ ਜਾਏ, ਪਾਣੀ ਨਾ ਆ ਜਾਏ।
ਆਪ ਦੱਸਣਾ ਚਾਹੀਦਾ ਸੀ
ਤੇ ਮੁੱਖ ਮੰਤਰੀ ਜਿਹੜਾ ਹੋਵੇ ਉਹ ਸਟੇਟ ਦਾ, ਉਹ ਆਪ ਦੱਸੇ ਸਗੋਂ ਵੀ ਹੁਣ ਇੱਥੇ ਪਹੁੰਚ ਗਏ ਹਾਂ, ਆਹ ਤੇ ਆਹ ਅਸੀਂ ਕਾਰਵਾਈ ਕਰ ਰਹੇ ਹਾਂ, BBMB ਨੂੰ ਇੱਦਾਂ ਅਸੀਂ ਇੰਸਟਰਕਸ਼ਨ ਦਿੱਤੀ ਹੈ, ਆਹ ਕਿਹਾ ਜਾਂ ਗੱਲ ਕੀਤੀ ਹੈ ਉਹਨਾਂ ਦੇ ਨਾਲ। ਤਾਂ ਇਹ ਚੀਜ਼ ਨੂੰ ਬੜੀ ਕਲੋਜ਼ਲੀ ਮੋਨੀਟਰ ਕਰਨ ਦੀ ਲੋੜ ਹੁੰਦੀ ਹੈ ਤੇ ਬੜੇ ਸੀਨੀਅਰ ਲੈਵਲ ਤੇ ਕਰਨ ਦੀ ਲੋੜ ਹੁੰਦੀ ਹੈ। ਤੇ ਕੋਈ ਸਰਕਾਰੀ ਅਦਾਰਾ 25 'ਚ ਵੀ ਨਹੀਂ ਕਰ ਰਿਹਾ ਉਸ ਚੀਜ਼ ਨੂੰ। ਅਸੀਂ ਵੀ ਮਾੜਾ ਮੋਟਾ ਸੋਸ਼ਲ ਮੀਡੀਆ ਤੇ ਪਾ ਛੱਡੀਦਾ ਤੇ ਮੀਡੀਆ ਨੂੰ ਭੇਜ ਛੱਡੀਦਾ ਤੇ ਗੱਲਬਾਤ ਜਿੰਨੀ
ਨਹੀਂ, ਜਿਹੜੀ ਤੁਹਾਡੇ ਕੋਲ 2025 ਦੀ ਡਿਟੇਲ ਆ, 2023 ਬਾਰੇ ਤਾਂ ਤੁਸੀਂ ਜਾਣਕਾਰੀ ਦਿੱਤੀ ਆ, 2025 ਦੀ ਡਿਟੇਲ ਬਾਰੇ ਕੀ ਜਾਣਕਾਰੀ ਆ ਕਿ ਹੁਣ ਪਾਣੀ ਉਸ ਹਿਸਾਬ ਨਾਲ ਛੱਡਿਆ ਜਾ ਰਿਹਾ ਜਾਂ ਹਜੇ ਵੀ ਬਚਾ ਕੇ ਰੱਖਿਆ ਜਾ ਰਿਹਾ?
ਦੇਖੋ, ਇਸ ਵੇਲੇ ਜੇ ਅੱਜ ਆਪਾਂ 26 ਅਗਸਤ ਨੂੰ ਗੱਲ ਕਰ ਰਹੇ ਹਾਂ ਤਾਂ ਭਾਖੜਾ ਡੈਮ ਦੇ ਵਿੱਚ ਤੇ ਪੌਂਗ ਡੈਮ ਦੇ ਵਿੱਚ ਤਕਰੀਬਨ 10 ਤੇ 15 ਫੁੱਟ ਦਾ ਗੈਪ ਹੈਗਾ।
ਹੈਗਾ?
ਹਾਂ, ਹਾਲੇ ਹੈਗਾ। ਇਹ ਹੋ ਸਕਦਾ ਹੈ ਕਿ ਇੱਕ ਮਹੀਨੇ ਤੋਂ ਜਿਹੜਾ ਰੌਲਾ ਪੈ ਰਿਹਾ ਹੈ ਉਹਦੇ ਪ੍ਰੈਸ਼ਰ ਕਰਕੇ ਉਹਨਾਂ ਨੇ ਪਿੱਛੇ ਜੇ ਕਾਫੀ ਪਾਣੀ ਛੱਡਿਆ ਵੀ ਸੀਗਾ, ਮਤਲਬ ਇਹ ਹੁਣ ਰੂਟੀਨ 'ਚ ਛੱਡ ਰਹੇ ਆ, ਰੈਗੂਲਰਲੀ ਛੱਡ ਰਹੇ ਆ, ਬਹੁਤ ਜ਼ਿਆਦਾ ਨਹੀਂ ਛੱਡ ਰਹੇ, ਪਰ ਮਤਲਬ ਓਨਾ ਕੁ ਛੱਡ ਰਹੇ ਜਿੰਨਾ ਕੁ ਦਰਿਆ ਦੀ ਕੈਰਿੰਗ ਕੈਪੈਸਿਟੀ ਹੈਗੀ ਹੈ, ਜੋ ਕਿ ਅਸਲ 'ਚ ਹੋਣਾ ਵੀ ਚਾਹੀਦਾ ਸੀਗਾ।
ਛੱਡਦੇ ਰਹੇ।
ਪਰ ਹੁਣ ਨਾਲ ਕੰਪਲਿਕੇਸ਼ਨ ਕੀ ਹੋ ਰਹੀ ਹੈ ਕਿ ਨਾਲ ਮੀਂਹ ਵੀ ਪੈ ਰਿਹਾ ਸਾਰੇ ਪਾਸੇ, ਤੇ ਉਹ ਛੱਡਣ ਤੋਂ ਬਾਅਦ ਵੀ ਕਈ ਨਦੀਆਂ ਨਾਲੇ ਹੈਗੇ ਆ ਜਿਹੜੇ ਉਹਨਾਂ ਦਾ ਹੋਰ ਵਿੱਚ ਐਡ ਹੋ ਰਿਹਾ, ਇਸ ਕਰਕੇ ਦਰਿਆ ਹੋਰ ਜਿਹੜਾ ਹੈ ਉਹ ਭਰ ਰਿਹਾ।
ਮੀਂਹ ਜ਼ਿਆਦਾ ਪੈ
ਐਤਕੀ ਵੀ ਇੱਕ ਇੰਨੀ ਕੁ ਗਲਤੀ ਤਾਂ ਡੈਫੀਨਿਟਲੀ ਹੋਈ ਲੱਗਦੀ ਹੈ ਜਾਂ ਹੋਈ ਹੈ।
ਕਿ ਉਹ ਵੇਲੇ ਸਿਰ ਨਹੀਂ ਛੱਡਿਆ ਗਿਆ, ਮਤਲਬ ਫਿਰ ਵੀ ਲੇਟ ਹੋ ਗਏ, ਕਿਉਂਕਿ ਜਦੋਂ ਆਪਣੇ ਪੰਜਾਬ 'ਚ ਮੀਂਹ ਪੈਣੇ ਨਹੀਂ ਸ਼ੁਰੂ ਹੋਏ ਸੀ, ਜੇ ਉਸ ਵੇਲੇ ਇੰਨਾ ਕੁ ਧਿਆਨ ਕੀਤਾ ਹੁੰਦਾ ਤਾਂ ਫਿਰ ਹੁਣ ਕਪੈਸਿਟੀ ਜ਼ਿਆਦਾ ਹੋਣੀ ਸੀ, ਹੁਣ ਹੋਰ ਘੱਟ ਛੱਡ ਸਕਦੇ ਸੀਗੇ ਫਿਰ, ਤਾਂ ਕਿ ਦਰਿਆ ਦਾ ਲੈਵਲ ਮੇਨਟੇਨ ਕਰ ਜਾਂਦੇ। ਪਰ ਉਹੀ ਗੱਲ ਹੈ ਕਿ ਇਹ ਕੰਪੀਟਿੰਗ ਇੰਟਰਸਟ ਹੁੰਦੇ ਆ, ਹੋਰ ਸਟੇਟਾਂ ਦੇ ਇੰਟਰਸਟ ਵੀ ਹੁੰਦੇ ਆ, ਪੰਜਾਬ ਦੇ ਇੰਟਰਸਟ ਵੀ ਹੁੰਦੇ ਆ, ਸੈਂਟਰ ਦੇ ਇੰਟਰਸਟ ਵੀ ਹੁੰਦੇ ਆ, ਤੇ ਕਈ ਤਰ੍ਹਾਂ ਦੇ। ਤਾਂ ਇਹ ਇੱਕ ਉਹਨਾਂ ਦੀ ਪ੍ਰੋਫੈਸ਼ਨਲ ਜੱਜਮੈਂਟ ਹੈ ਵੀ ਕਿੰਨਾ ਛੱਡਣਾ ਹੈ। ਪਰ ਗੱਲ ਇਹ ਹੈ ਕਿ ਲੋਕਾਂ ਦੇ ਨਾਲ ਟਰਾਂਸਪੇਰੈਂਸੀ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ, ਲੋਕਾਂ ਨੂੰ ਪਤਾ ਤੇ ਹੋਵੇ ਕਿ ਤੁਸੀਂ ਕਰ ਕੀ ਰਹੇ ਹੋ।
ਇੱਕ ਇਹ ਵੀ ਗੱਲ ਹੈ, ਕਈ ਲੋਕ ਇਹ ਵੀ ਕਹਿੰਦੇ ਵੀ ਡੈਮ 'ਚ 2023 ਦੇ ਵਿੱਚ ਪਾਣੀ ਇਸ ਕਰਕੇ ਇਹਨਾਂ ਨੇ ਭਰਿਆ ਸੀ ਵੀ ਚਲੋ ਸਾਰੇ ਸਾਲ ਪਾਣੀ ਰਹੂਗਾ, ਬਿਜਲੀ ਬਣਾਉਂਦੇ ਰਵਾਂਗੇ, ਪੰਜਾਬ 'ਚ ਬਿਜਲੀ ਦੀ ਕੋਈ ਘਾਟ ਨਹੀਂ ਹੋਏਗੀ, ਜਾਂ ਜਿੰਨਾ ਸੂਬਿਆਂ ਨੂੰ ਅਸੀਂ ਬਿਜਲੀ ਦਿੰਦੇ ਹਾਂ ਉਹਨਾਂ ਦੀ ਕੋਈ ਘਾਟ ਨਹੀਂ ਹੋਏਗੀ। ਇਸ ਦੇ ਵਿੱਚ ਕੋਈ ਸੱਚਾਈ ਹੈ?
ਮੈਨੂੰ ਨਹੀਂ ਲੱਗਦਾ, ਕਿਉਂਕਿ ਇੱਕ ਤਾਂ ਮਤਲਬ ਇਹ ਹੁਣ ਡੈਮ ਤੋਂ ਬਿਜਲੀ ਥੋੜ੍ਹਾ ਜਿਹਾ ਵੱਧ ਭਰ ਕੇ ਕਿੰਨੀ ਕੁ ਵੱਧ ਬਣ ਜਾਣੀ ਹੈ, ਪਹਿਲੀ ਗੱਲ ਤਾਂ। ਮਤਲਬ ਕਿਉਂਕਿ ਆਪਾਂ ਨੂੰ ਤਾਂ 10-15 ਫੁੱਟ ਦਾ ਗੈਪ ਚਾਹੀਦਾ ਬੇਸਿਕਲੀ ਸੇਫਟੀ ਵਾਸਤੇ, ਤੇ ਓਨੇ ਕੁ ਨਾਲ ਐਕਸਟਰਾ ਕਿੰਨੀ ਕੁ ਬਿਜਲੀ ਬਣਾ ਲਓਗੇ? ਦੂਜੀ ਗੱਲ ਇਹ ਹੈਗੀ ਹੈ ਕਿ ਬਿਜਲੀ ਤਾਂ ਸੈਕੰਡਰੀ ਪਰਪਸ ਹੈ ਇਹਦਾ, ਡੈਮ ਦਾ ਪਹਿਲਾ ਪਰਪਸ ਹੜ੍ਹ ਬਚਾਉਣਾ ਹੈ। ਵੀ ਜਦੋਂ ਪਹਿਲੇ ਡੈਮ ਨਹੀਂ ਹੁੰਦੇ ਸੀਗੇ ਤੇ ਦਰਿਆ ਜਦੋਂ ਉੱਤੇ ਮੀਂਹ ਜ਼ਿਆਦਾ ਪੈਂਦੇ ਸੀਗੇ ਤੇ ਦਰਿਆ ਹੜ੍ਹ ਜਾਂਦੇ ਸੀਗੇ।
ਹੜ੍ਹ ਜਾਂਦੇ ਸੀ।
ਡੈਮ ਆਪਾਂ ਬਣਾਏ ਇਸ ਕਰਕੇ ਕਿ ਰੈਗੂਲੇਟ ਕਰ ਸਕੀਏ ਵੀ ਜਦੋਂ ਪਾਣੀ ਵੱਧ ਆ ਜਾਏ ਉਦੋਂ ਅਸੀਂ ਕੰਟਰੋਲ ਕਰਕੇ ਛੱਡੀਏ ਤਾਂ ਕਿ ਦਰਿਆ ਨੂੰ ਅਸੀਂ, ਤੇ ਜੇ ਉਹਦਾ ਪ੍ਰਾਇਮਰੀ ਪਰਪਸ ਅਸੀਂ ਉਹ ਕਰ ਨਹੀਂ ਰਹੇ ਤੇ ਸੈਕੰਡਰੀ ਦਾ ਆਪਾਂ ਫਿਕਰ ਲਾ ਕੇ ਬੈਠੇ ਹਾਂ। ਅੱਛਾ, ਫਿਰ ਪੰਜਾਬ ਦੀ ਬਿਜਲੀ ਥੋੜ੍ਹੀ ਉੱਥੇ ਬਣਦੀ ਪਈ ਹੈ BBMB ਦੇ ਵਿੱਚ। BBMB ਨੂੰ ਜਿਹੜੀ ਬਿਜਲੀ ਬਣਾ ਰਿਹਾ ਉਹਦਾ ਤਾਂ ਸਾਰਿਆਂ ਦਾ ਸ਼ੇਅਰ ਹੈ ਉਹਦੇ ਵਿੱਚ ਤਾਂ।
ਸਾਰਿਆਂ ਦਾ ਸ਼ੇਅਰ।
ਪਰ ਜਿਹੜਾ ਡੋਬਾ ਆਣਾ ਉਹਦੇ 'ਚ ਪੰਜਾਬ ਦਾ ਪੂਰਾ ਸ਼ੇਅਰ ਹੈ, 100%। ਤਾਂ ਇਸ ਕਰਕੇ ਪੰਜਾਬ ਨੂੰ ਤਾਂ ਫਿਕਰ ਇਸ ਗੱਲ ਦਾ ਹੀ ਹੋਣਾ ਚਾਹੀਦਾ ਨਾ, ਤੇ ਸਾਡੇ ਮੁੱਖ ਮੰਤਰੀ ਨੂੰ ਵੀ ਹੋਣਾ ਚਾਹੀਦਾ ਕਿ ਭਾਈ ਇਹ ਪਹਿਲੇ ਡੋਬੇ ਤੋਂ ਬਚਾਅ ਕਰਨਾ, ਕਿਉਂਕਿ ਡੋਬਾ ਜਦੋਂ ਆਣਾ ਹੈ ਉਹਦਾ ਨੁਕਸਾਨ ਬਹੁਤ ਵੱਡਾ ਹੋਣਾ। ਤੇ ਬਿਜਲੀ ਬੁਜਲੀ ਤਾਂ ਦੇਖੋ ਕਈ ਤਰੀਕੇ ਬਣਾਉਣ ਦੇ, ਹੁਣ ਅੱਜ ਕੱਲ੍ਹ ਸੋਲਰ ਤੋਂ ਵੀ ਬਣ ਜਾਂਦੀ ਹੈ, ਹੋਰ ਬੜੇ ਤਰੀਕੇ ਬਣਾਉਣ ਦੇ। ਤੇ ਮੈਂ ਇਹ ਨਹੀਂ ਕਹਿੰਦਾ ਵੀ ਬਿਜਲੀ ਘੱਟ ਬਣਾਓ, ਪਰ ਜ਼ਰੂਰ ਵੱਧ ਤੋਂ ਵੱਧ ਬਣਾਓ, ਪਰ ਆਪਣਾ ਰਿਸਕ ਤਾਂ ਕਵਰ ਕਰੋ ਨਾ ਪਹਿਲਾਂ। ਤੁਸੀਂ ਵੱਡਾ ਨੁਕਸਾਨ ਕਰਾ ਲਿਆ ਤੇ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਫਾਇਦਾ ਲੈ ਵੀ ਲਿਆ ਤਾਂ ਉਹਦਾ ਕੋਈ ਮਤਲਬ ਨਹੀਂ ਬਣਦਾ ਗੱਲ ਦਾ।
ਪਰ ਇਹ ਵੀ ਗੱਲ ਹੈ ਨਾ, ਹੁਣ BBMB ਦੇ ਵਿੱਚ ਕਿੱਥੇ ਪੰਜਾਬ ਸਰਕਾਰ ਦੀ ਕੋਈ ਤਾਕਤ ਹੀ ਨਹੀਂ ਰਹੀ। ਉਹ ਤਾਂ ਸਿੱਧਾ ਕਹਿ ਦਿੰਦੇ ਆ ਵੀ ਹਾਂ, ਇਹ ਹੱਥ ਪੱਲੇ ਹੁਣ ਸਾਡੇ ਕੋਲ ਨਹੀਂ ਰਿਹਾ ਇਹਦਾ।
ਨਹੀਂ ਦੇਖੋ, ਜਿੰਨਾ ਮਰਜ਼ੀ ਪੰਜਾਬ ਸਰਕਾਰ ਦੀ ਤਾਕਤ ਘਟ ਗਈ ਹੋਈ ਹੈ, ਪਰ ਭਾਰਤ ਵੀ ਕਾਨੂੰਨ ਦਾ ਜਿਹੜਾ ਹੈ ਉਹਨਾਂ ਨੂੰ ਸ਼ਰਮੋ ਸ਼ਰਮੀ ਸਹੀ ਥੋੜ੍ਹਾ ਤਾਂ ਮੰਨਣਾ ਪੈਂਦਾ ਹੈ। ਡੈਮ ਸੇਫਟੀ ਐਕਟ ਹੈ ਇੰਡੀਆ ਦੇ ਵਿੱਚ, ਜੇ ਉਹਦੇ ਵਿੱਚ ਜੋ ਗੱਲਾਂ ਲਿਖੀਆਂ ਹੋਈਆਂ, ਜੇ ਉਹ BBMB follow ਨਹੀਂ ਕਰਦਾ ਤੇ ਉਹ ਉਜਾਗਰ ਹੋ ਜਾਂਦੀਆਂ ਤੇ ਉਹਨਾਂ ਨੂੰ ਕੋਈ ਕੋਰਟ ਦੇ ਵਿੱਚ ਲੈ ਜਾਂਦਾ ਹੈ, ਤੇ ਉਹਨਾਂ ਵਾਸਤੇ ਤਾਂ ਬਹੁਤ ਔਖਾ ਹੋ ਜਾਣਾ, ਕਿਉਂਕਿ ਅੱਜ ਵੀ ਸੁਪਰੀਮ ਕੋਰਟ, ਹਾਈ ਕੋਰਟ ਤੇ ਹੈਗੇ ਆ ਨਾ ਦੇਸ਼ ਦੇ ਵਿੱਚ। ਭਾਵੇਂ ਚਲੋ ਆਪਾਂ ਨੂੰ ਲੱਗਦਾ ਹੈ ਕਿ ਕਈ ਵਾਰੀ ਵੀ ਬਹੁਤਾ ਨਹੀਂ ਉਹ, ਪਰ ਫਿਰ ਵੀ ਤੁਸੀਂ ਕਾਨੂੰਨ ਦੀਆਂ ਧੱਜੀਆਂ ਨਹੀਂ ਨਾ ਉਡਾ ਸਕਦੇ। ਗੱਲ ਤਾਂ ਇਹ ਹੈ, ਜੇ ਧੱਜੀਆਂ ਉਡਾਈਆਂ ਜਾ ਰਹੀਆਂ ਤਾਂ ਇਹ ਸਾਡਾ ਵੀ ਧਿਆਨ ਕਰਨਾ ਬਣਦਾ, ਪੰਜਾਬ ਸਰਕਾਰ ਦਾ ਵੀ ਧਿਆਨ ਕਰਨਾ ਬਣਦਾ। ਤੇ ਧੱਜੀਆਂ ਉਡਾਈਆਂ ਨੂੰ ਫੜਿਆ ਤਾਂ ਜਾ ਸਕਦਾ ਜੇ ਸਾਰਾ ਡਾਟਾ ਅਵੇਲੇਬਲ ਹੈ, ਟਰਾਂਸਪੇਰੈਂਸੀ ਹੈ। ਹੁਣ ਗੱਲ ਇਹ ਹੈ ਵੀ ਕਾਰਨ ਕੁਝ ਵੀ ਹੋਵੇ, ਇਹਨੂੰ ਰੋਕਿਆ ਜਾ ਸਕਦਾ, ਪਰ ਰੋਕਣ ਵਾਸਤੇ ਥੋੜ੍ਹੀ ਹਿੰਮਤ ਮਾਰਨੀ ਪੈਂਦੀ ਹੈ, ਥੋੜ੍ਹੀ ਲੜਾਈ ਲੜਨੀ ਪੈਂਦੀ ਹੈ। ਪਰ ਜੇ ਸਾਡੇ ਆਪਣੀ ਸਰਕਾਰ ਹੀ ਸਾਥ ਨਾ ਦੇਵੇ, ਫਿਰ ਉਹ ਲੜਾਈ ਹੋਰ ਔਖੀ ਹੋ ਜਾਂਦੀ ਹੈ।
ਤੁਹਾਨੂੰ ਇਹ ਨਹੀਂ ਲੱਗਦਾ ਇਹ ਕੰਮ ਸਰਕਾਰਾਂ ਦੇ ਸੀ?
ਕੱਲ੍ਹ ਨੂੰ ਉੱਥੇ MLA ਵੀ ਰੌਲਾ ਪਾ ਸਕਦੇ, MP ਵੀ ਰੌਲਾ ਪਾ ਸਕਦੇ ਵੀ ਸਾਨੂੰ ਤਾਂ ਡਾਟਾ ਦਿਓ, ਤਾਂ ਹੀ ਤਾਂ ਅਸੀਂ ਜਿਹੜਾ ਪੰਜਾਬ ਬਚਾਵਾਂਗੇ।
ਨਹੀਂ ਤੇ ਹੋਰ ਮੈਂ ਕਿਉਂ ਕਹਿ ਰਿਹਾ ਨਲਾਇਕ ਨੇ? ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ ਨਲਾਇਕ ਸਰਕਾਰਾਂ। ਸਾਡਾ ਮੁੱਖ ਮੰਤਰੀ ਵੀ ਨਲਾਇਕ ਹੈ, ਸਾਡੇ ਸਾਰੇ ਮੰਤਰੀ ਤਕਰੀਬਨ ਨਲਾਇਕ ਹੀ ਨੇ। ਜੇ ਕੋਈ ਚੱਜ ਦਾ ਬੰਦਾ ਹੁੰਦਾ, ਉਹਨੂੰ ਮੰਤਰੀ ਬਣਾਉਂਦੇ ਉਹ ਨਹੀਂ ਹੈ। ਤੇ ਗੱਲ ਪਰ ਕੱਲੀ ਓਨੀ ਕੁ ਨਹੀਂ ਹੈ। ਇਹ ਡੇਟਾ ਤਾਂ ਦੇਖੋ, ਇਹ BBMB ਨੇ ਦੇਣਾ ਸੀ, BBMB ਤੋਂ ਇਹਨਾਂ ਦਾ ਲੈਣਾ ਵੀ ਬਣਦਾ ਸੀ ਔਰ ਇਹਨਾਂ ਨੂੰ ਮਿਲ ਰਿਹਾ ਅੱਜ ਵੀ। ਇਹ ਨਹੀਂ ਕਿ ਸਰਕਾਰ ਨੂੰ ਇੰਟਰਨਲੀ ਨਹੀਂ ਮਿਲ ਰਿਹਾ, ਇਹ ਪਬਲਿਕ ਨਾਲ ਨਹੀਂ ਸ਼ੇਅਰ ਕਰ ਰਹੇ। ਤੇ ਪਬਲਿਕ ਨਾਲ ਸ਼ੇਅਰ ਕਰਨਾ ਜਿਹੜਾ ਸੀਗਾ, ਉਹ BBMB ਦੀ ਵੀ ਜ਼ਿੰਮੇਵਾਰੀ ਹੈ ਔਰ ਇਹ ਪੰਜਾਬ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ। ਦੋਨੋਂ ਉਹ ਤੋਂ ਭੱਜ ਰਹੇ ਹੈ।
ਜੇ ਪਬਲਿਕ ਨਾਲ ਨਹੀਂ ਸ਼ੇਅਰ ਕਰ ਰਹੇ ਤਾਂ ਇਹ ਤੁਸੀਂ ਕਹਿ ਰਹੇ ਹੋ ਵੀ ਗੈਰ ਕਾਨੂੰਨੀ ਹੈ?
ਬਿਲਕੁਲ ਗੈਰ ਕਾਨੂੰਨੀ ਹੈ, ਕਿਉਂਕਿ ਡੈਮ ਸੇਫਟੀ ਐਕਟ ਜਿਹੜਾ ਹੈ, ਉਹ ਇਹ ਕਹਿੰਦਾ ਹੈ ਕਿ ਰੈਗੂਲੇਟਰ ਦੀ ਜ਼ਿੰਮੇਵਾਰੀ ਹੈ ਸਹੀ ਇਨਫੋਰਮੇਸ਼ਨ ਪ੍ਰੋਵਾਈਡ ਕਰਨਾ ਉਹਨਾਂ ਲੋਕਾਂ ਨੂੰ ਜਿਹੜੇ ਉਹਦੇ ਨਾਲ ਪ੍ਰਭਾਵਿਤ ਹੋ ਸਕਦੇ ਹੈ, ਫਲੋ ਦਾ ਜਿਹੜਾ ਜੋ ਵਾਧ ਘਾਟ ਹੈਗੀ ਹੈ। ਤੇ ਇਹ ਤਾਂ ਬਿਲਕੁਲ ਫਲੋ, ਜਿਹੜਾ ਜਿਹਨੂੰ ਡੋਬਾ ਆ ਗਿਆ, ਉਹ ਪ੍ਰਭਾਵਿਤ ਨਹੀਂ ਹੋਇਆ ਤੇ ਹੋਰ ਕੀ ਹੋਇਆ ਫਿਰ? ਤੇ ਜੇ ਉਹਨੂੰ ਪਤਾ ਹੁੰਦਾ ਤੇ ਅਗਲਾ ਆਪਣੇ ਘੱਟੋ ਘੱਟ ਮਾਲ ਡੰਗਰ ਬਚਾ ਲੈਂਦਾ, ਕੋਈ ਆਪਣੇ ਮਤਲਬ ਜਾਨੀ ਨੁਕਸਾਨ ਤਾਂ ਨਹੀਂ ਹੁੰਦਾ ਨਾ, ਜੇ ਪਹਿਲੇ ਪਤਾ ਹੋਵੇ ਤਾਂ। ਠੀਕ ਹੈ, ਆਪਾਂ ਘਰ ਨੂੰ ਅੱਗੇ ਪਿੱਛੇ ਨਹੀਂ ਕਰ ਸਕਦੇ ਆਪਣੇ ਨੂੰ, ਪਰ ਆਪ ਤਾਂ ਅੱਗੇ ਪਿੱਛੇ ਹੋ ਸਕਦੇ ਹਾਂ, ਆਪਣੇ ਪਸ਼ੂ ਨੂੰ ਅੱਗੇ ਪਿੱਛੇ ਕਰ ਸਕਦੇ ਹਾਂ। ਤਾਂ ਜਿੰਨਾ ਕੁ ਬਚਾਅ ਹੋ ਸਕਦਾ ਹੈ, ਕੋਈ ਕਈਆਂ ਦੇ ਟਰੈਕਟਰ ਰੁੜ੍ਹ ਗਏ ਹੋਣਗੇ, ਨੁਕਸਾਨੇ ਗਏ ਹੋਣਗੇ, ਕਈ ਤਰ੍ਹਾਂ ਦੇ ਸੰਦ ਨੁਕਸਾਨੇ ਗਏ ਹੋਣਗੇ। ਤਾਂ ਜਿਹੜਾ ਕੋਈ ਜਿੰਨਾ ਕੁ ਬਚਾਅ ਕਰ ਸਕਦਾ ਹੈ, ਜੇ ਉਹਨੂੰ ਵੇਲੇ ਸਿਰ ਦੱਸਿਆ ਹੋਵੇ, ਓਨਾ ਕੁ ਬਚਾਅ ਐਟਲੀਸਟ ਉਹ ਕਰੇ। ਤੇ ਉਸ ਤੋਂ ਵੱਡਾ ਬਚਾਅ ਇਹ ਹੋਣਾ ਸੀਗਾ ਕਿ ਜੇ ਟਰਾਂਸਪੇਰੈਂਸੀ ਹੁੰਦੀ ਤੇ ਲੋਕਾਂ ਨੂੰ ਪਤਾ ਹੁੰਦਾ ਕਿ ਹੁਣ 10 ਫੁੱਟ ਰਹਿ ਗਿਆ, ਹੁਣ 3 ਫੁੱਟ ਰਹਿ ਗਿਆ, ਹੁਣ 2 ਫੁੱਟ ਰਹਿ ਗਿਆ, ਤੇ ਰੌਲਾ ਲਗਾਤਾਰ ਪੈਂਦਾ ਹੋਣਾ ਸੀਗਾ ਕਿ ਸਾਡੇ ਅਫਸਰ ਕਰ ਕੀ ਰਹੇ ਆ, ਮੁੱਖ ਮੰਤਰੀ ਕਰ ਕੀ ਰਿਹਾ, ਆਪਾਂ ਸਹੀ ਕਰ ਰਹੇ ਹਾਂ ਜੋ ਕਰਨਾ ਬਣਦਾ ਸਾਡਾ। ਹੁਣ ਇਸ ਵੇਲੇ ਪੰਜਾਬ 'ਚ ਬਹੁਤ ਜਗ੍ਹਾ ਤੇ ਹੜ੍ਹ ਹੈ। 23 'ਚ ਵੀ ਹੜ੍ਹ ਸੀਗਾ, ਪਰ ਮੈਂ ਡਾਟਾ ਦੇਖ ਰਿਹਾ ਸੀ ਹੁਣੇ, ਇਸ ਵੇਲੇ ਪੰਜਾਬ ਦੇ ਵਿੱਚ ਤਕਰੀਬਨ 1 ਲੱਖ ਏਕੜ ਜਿਹੜਾ ਹੈ ਉਹ ਹੜ੍ਹ ਦੇ ਥੱਲੇ ਹੈ।
1 ਲੱਖ ਏਕੜ।
ਤਕਰੀਬਨ। 23 ਦੇ ਵਿੱਚ 5 ਲੱਖ ਏਕੜ ਸੀ। ਮਤਲਬ ਉਦੋਂ ਜਦੋਂ ਡਾਟਾ ਬਿਲਕੁਲ ਆਪਣਾ ਨੂੰ ਨਹੀਂ ਪਤਾ ਲੱਗਿਆ, ਜਦੋਂ ਆਪਾਂ ਬਿਲਕੁਲ ਮਾਰੇ ਗਏ, ਬਿਲਕੁਲ ਹੀ ਬਲਾਈਂਡ ਜਿਹਨੂੰ ਕਹਿੰਦੇ ਆ ਵੀ ਸਾਡੇ ਤੇ ਅਟੈਕ ਹੋ ਗਿਆ ਇੱਕ ਵਾਰੀ, ਤੇ ਉਦੋਂ ਬਹੁਤ ਵੱਡਾ ਉਹ, ਕਿਉਂਕਿ ਉਹ ਇੰਨਾ ਜ਼ਿਆਦਾ ਪਾਣੀ ਛੱਡਿਆ ਗਿਆ, ਉਹ ਬਹੁਤ ਦੂਰ ਤੱਕ ਉਹਨੇ ਮਾਰ ਕੀਤੀ। ਤੇ ਹੁਣ ਇਸ ਵੇਲੇ ਮਾਰ ਤੇ ਹੈ।